ਮਾਂ ਬੋਲੀ ਵਿੱਚ ਦਾਤੀ ਕਹਿੰਦੀ।
ਛੋਟੇ ਬੱਚਿਆਂ ਦੇ ਐਨਕਾਂ ਲੱਗੀਆਂ ਦਾ ਕਾਰਨ ਮੋਬਾਈਲ ਹੀ ਹੈ।
ਭੌਂ ਲਿਓ, ਸਿਰ ਸਤਿਗੁਰ ਦੀ ਛਾਇਆ, ਗਿੱਧਾ ਭੌਂ ਲਿਓ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਵਾਈਟ ਹਾਰਨ ਕਮਿਊਨਿਟੀ ਹਾਲ ਦੇ ਵਿੱਚ, ਜਿੱਥੇ ਪੰਜਾਬੀ ਲਿਖਾਰੀ ਸਭਾ ਕੈਲਗਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਬੱਚਿਆਂ ਨੂੰ ਪੰਜਾਬੀ ਸਿਖਾਉਣ ਦੇ ਵਿੱਚ, ਬੱਚਿਆਂ ਨੂੰ ਪੰਜਾਬੀ ਬੋਲੀ ਨਾਲ ਜੋੜਨ ਲਈ ਉਹਨਾਂ ਦੇ ਪੰਜਾਬੀ ਦੇ ਮੁਕਾਬਲੇ ਕਰਵਾਏ ਗਏ ਤੇ ਉਹਨਾਂ ਨੂੰ ਪੰਜਾਬੀ ਹੀ ਨਹੀਂ ਸਰੋਂ ਗੁਰਬਾਣੀ ਦੇ ਨਾਲ ਜੋੜਨ ਦਾ ਵੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਸਰਟੀਫਿਕੇਟਾਂ ਦੀ ਇਨਾਮ ਵੰਡ ਦੀ ਰਸਮ ਜਿਹੜੀ ਆ ਉਹ ਵੀ ਵਿਖਾਵਾਂਗੇ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
Canada, our home and native land, true patriot love in all of us command. With glowing hearts we see the
ਦਬਾ ਕੇ ਨਾਵੇ ਵੇ ਬੋਂਦਾ ਨੀ, ਉੱਠ ਹੀਰੇ ਲੈ ਕੇ ਉੱਠੀ ਸਾਂ, ਫੁਲਕਾਰੀ ਲੈ ਕੇ ਉੱਠੀ ਸਾਂ, ਪਿਛਲੇ ਅੰਦਰ ਸੁੱਤੀ ਸਾਂ, ਫੁਲਕਾਰੀ ਲੈ ਕੇ ਉੱਠੀ।
ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਚਿੜੀ ਬਣ ਜਾਵਾਂ, ਬਣ ਕੇ ਚਿੜੀ ਅੰਬਰਾਂ ਉੱਤੇ ਇੱਕ ਉਡਾਰੀ ਲਾਵਾਂ।
ਕਾਸ਼ ਮੈਂ ਹੁੰਦਾ ਖਾਲੀ ਥਾਂ ਭਰਦੇ ਹੋ, ਲੇਖ ਦੇ ਰੂਪ ਵਿੱਚ ਵਿਚਾਰ ਪੇਸ਼ ਕਰਦੇ ਹੋ। ਬੱਚਿਆਂ ਨੇ ਲਿਖਣਾ ਸੀ ਸ਼ੁਰੂ ਕਰਤਾ, ਇੱਕ ਇੱਕ ਪੇਜ ਸਾਰਿਆਂ ਨੇ ਭਰਤਾ। ਕੋਈ ਕਹਿੰਦਾ ਮੈਂ ਹੋਣਾ ਸੀ ਮੰਤਰੀ, ਕੋਈ ਕਹਿੰਦਾ ਮੈਂ ਹੋਣਾ ਸੀ ਮੁੱਖ ਮੰਤਰੀ, ਕਿਸੇ ਨੇ ਲਿਖਿਆ ਮੈਂ ਹੋਣਾ ਸੀ ਖੋਜੀ, ਕੋਈ ਕਹਿੰਦਾ ਕਾਸ਼ ਮੈਂ ਹੋਣਾ ਸੀ ਫੌਜੀ।
ਦੇਹ ਸ਼ਿਵਾ ਪਰਮੋਈ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਦੇਹ ਸ਼ਿਵਾ ਪਰਮੋਈ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਨ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਪਿਓ ਦੇ ਬਿਨ ਕੋਈ ਨਾ ਤਾਜ, ਮਾਂ ਦੇ ਬਿਨ ਕੋਈ ਨਾ ਘਰ ਬਣਦਾ। ਪਿਓ ਦੇ ਬਿਨ ਕੋਈ ਨਾ ਤਾਜ, ਮਾਂ ਦੇ ਸਿਰ ਤੇ ਐਸ਼ਾਂ ਹੁੰਦੀਆਂ, ਪਿਓ ਦੇ ਸਿਰ ਤੇ ਰਾਜ। ਮਾਂ ਦੇ ਸਿਰ ਤੇ ਐਸ਼ਾਂ ਹੁੰਦੀਆਂ, ਪਿਓ ਦੇ ਸਿਰ ਤੇ ਰਾਜ।
ਮਾਪਿਆਂ ਬਿਨ ਸਭ ਸੁੰਨੀਆਂ ਰਾਹਾਂ, ਉਹ ਰਾਹਾਂ 'ਚ ਨੀ ਰਲਦਾ ਕੋਈ ਨਾਲ।
ਮੋਬਾਈਲ ਫੋਨ, ਮੋਬਾਈਲ ਫੋਨ ਦਾ ਨਸ਼ਾ ਦੋਸਤੋ, ਸਾਰੇ ਨਸ਼ਿਆਂ ਨਾਲੋਂ ਭੈੜਾ। ਮੋਬਾਈਲ ਫੋਨ ਦਾ ਨਸ਼ਾ ਦੋਸਤੋ, ਸਾਰੇ ਨਸ਼ਿਆਂ ਨਾਲੋਂ ਭੈੜਾ। ਇੱਕ ਵਾਰ ਫੋਨ ਕਰ ਲੈ ਟੱਚ, ਫਿਰ ਛੱਡਦਾ ਨਹੀਂ ਏ ਖਹਿੜਾ। ਇੱਕ ਵਾਰ ਫੋਨ ਕਰ ਲੈ ਟੱਚ, ਫਿਰ ਛੱਡਦਾ ਨਹੀਂ ਏ ਖਹਿੜਾ।
ਕੋਈ ਚਬੂਈ ਰੱਖਣ ਤੇਰੇ ਅੱਖੀਆਂ ਕਿਕਰਾਂ, ਅਕਲਾਂ ਦੇ ਵਿੱਚ ਉਤਰੂ ਦਿਸਣ ਪੈ ਗਈ ਠੋਕਰ ਖਾਣੀ। ਵਕਤ ਤੋਂ ਪਹਿਲਾਂ ਸਮਝ ਨਹੀਂ ਆਉਂਦੀ ਦੱਸੀ ਗੱਲ ਸਿਆਣੀ। ਜ਼ਿੰਦਗੀ ਹੋ ਇਹ ਤਿੜਕੇ ਘੜੇ ਦਾ ਪਾਣੀ, ਜ਼ਿੰਦਗੀ ਹੋ ਇਹ ਤਿੜਕੇ ਘੜੇ ਦਾ ਪਾਣੀ। ਹੋ ਵਾਧਾ ਘਾਟਾ ਕੁਛ ਨੀ ਜ਼ਿੰਦਗੀ, ਜ਼ਿੰਦਗੀ ਖੇਡ ਅਨੋਖਾ, ਦੋਨਾਂ ਵਿੱਚ ਨਜ਼ਾਰਾ ਲੱਭੀ ਵੱਖਰਾ। ਕੀ ਪਕਾਵੇ ਰੋਟੀਆਂ, ਨਿੱਕਾ ਵੀਰ ਬੈਠਾ ਦਹੀਂ ਨਾਲ ਖਾਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਧਰਤੀ ਵਿੱਚੋਂ ਉੱਗੇ ਹਾਂ, ਹੁਣ ਅਸਮਾਨਾਂ ਤੱਕ ਜਾਵਾਂਗੇ।
ਉਹ ਜਿੱਥੇ ਝੂਠ ਦੀ ਗੱਲ ਚੱਲੂਗੀ, ਉੱਥੇ ਡੇਰੇ ਲਾਵਾਂਗੇ।
ਓ ਅਸੀਂ ਧਰਤੀ ਵਿੱਚੋਂ ਉੱਗੇ ਹਾਂ, ਹੁਣ ਅਸਮਾਨਾਂ ਤੱਕ ਜਾਵਾਂਗੇ।
ਜਿੱਥੇ ਝੂਠ ਦੀ ਗੱਲ ਚੱਲੂਗੀ, ਉੱਥੇ ਡੇਰੇ ਲਾਵਾਂਗੇ।
ਓ ਪਿਆਰ ਨਾਲ ਤੂੰ ਸੁਣ ਵੇ ਲਾਲੀ, ਪਿਆਰ ਨਾਲ ਤੂੰ ਸੁਣ ਵੇ ਲਾਲੀ, ਸੱਚ ਸਭਨਾਂ ਨੂੰ ਸਮਝਾਵਾਂਗੇ।
ਅਸੀਂ ਧਰਤੀ ਵਿੱਚੋਂ ਉੱਗੇ ਆ, ਹੁਣ ਅਸਮਾਨਾਂ ਤੱਕ ਜਾਵਾਂਗੇ।
ਹੋ ਬਹੁਤੇ ਹੱਕ ਲੈਣ ਲਈ ਮਰ ਗਏ, ਹੋ ਬਹੁਤੇ ਹੱਕ ਲੈਣ ਲਈ ਮਰ ਗਏ, ਝੂਠਿਆਂ ਕੋਲੋਂ ਫਾਂਸੀ ਚੜ ਗਏ।
ਕਰਦੇ ਮਾਏ ਨੀ, ਧੂੰਆਂ ਸਾਡੇ ਅੰਬਰ ਖਾ ਗਿਆ, ਬਾੜਾਂ ਖਾ ਗਈਆਂ ਖੇਤ। ਮਾਏ ਨੀ, ਮੈਂ ਜਾਣਾ ਪਰਦੇਸ, ਮਾਏ ਨੀ।
ਲੱਗਦੀਆਂ ਨੇ। ਜਦੋਂ ਤੁਸੀਂ ਉਹ ਬਾਰ-ਬਾਰ ਦੇਖਦੇ ਹੋ, ਤੁਹਾਡਾ ਮਾਈਂਡ ਪਜ਼ਲ ਹੋ ਜਾਂਦਾ ਹੈ। ਐਂਡ ਆਪਣੇ ਟਾਈਮ ਨੂੰ ਲਿਮਿਟ ਕਰੋ। ਜੇ ਤੁਹਾਨੂੰ ਲੱਗਦਾ ਤੁਹਾਨੂੰ ਜ਼ਿਆਦਾ ਟਾਈਮ ਫੋਨ 'ਤੇ ਲੱਗ ਜੂਗਾ, ਬ੍ਰਾਈਟ ਲਾਈਟ ਬ੍ਰਾਈਟਨੈਸ ਨੂੰ ਲੋ ਕਰ ਲਓ ਅਤੇ ਰਾਤ ਨੂੰ ਫੋਨ ਨਾ ਯੂਜ਼ ਕਰੋ। ਕਿਤਾਬਾਂ ਅਤੇ ਕੀਰਤਨ ਸੋਲੋ ਦਾ ਪਾਠ ਕਰਕੇ ਸੋ। ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਬੇਟਾ ਜੀ, ਤੁਸੀਂ ਆਪਣੇ ਵਿਚਾਰਾਂ ਦਾ ਸਾਂਝ।
ਸੁਹਾਗਣ ਨੀ ਮੈਂ ਲੱਥਦਾ ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਮਿਲੇ ਮਾਣ ਪੰਜਾਬੀ ਨੂੰ ਦੇਸ਼ ਅੰਦਰ। ਆਸ਼ਿਕ ਮੁੱਢੋਂ ਮੈਂ ਇਸ ਉਮੰਗ ਦਾ, ਆਸ਼ਿਕ ਮੁੱਢੋਂ ਮੈਂ ਇਸ ਉਮੰਗ ਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ ਫਤਿਹ ਪ੍ਰਤਾਪ ਸਿੰਘ ਸੰਧੂ ਤੇ ਅੱਜ ਮੇਰੀ ਕਵਿਤਾ ਹੈ ਸਿੱਖੀ ਦਾ ਬੂਟਾ। ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ। ਜ਼ਾਲਮਾਂ ਨੇ ਜਦ ਅੱਤ ਮਚਾਈ, ਜ਼ਾਲਮਾਂ ਨੇ ਜਦ ਅੱਤ ਮਚਾਈ, ਸੋਚ ਨਵੀਂ ਇੱਕ ਦਿਲ ਵਿੱਚ ਆਈ, ਸੋਚ ਨਵੀਂ ਇੱਕ ਦਿਲ ਵਿੱਚ ਆਈ, ਇੱਕ ਦੀਵਾਨ ਸਜਾਇਆ ਕਲਗੀਆਂ ਵਾਲੇ ਨੇ।
ਕਵਿਤਾ ਸਿਖਾਉਂਦੇ ਹੁੰਦੇ ਸੀ ਕੰਮ ਜਾਣ ਤੋਂ ਪਹਿਲਾਂ, ਤੇ ਸੁਖਵੀਰ ਅੰਕਲ ਜੀ ਨੇ ਵੀ ਮੈਨੂੰ ਬਹੁਤ ਸਾਰੇ ਟਿਪਸ ਦਿੱਤੀਆਂ ਨੇ ਤੇ ਇੱਥੇ ਤੱਕ ਲਿਆਏ ਨੇ ਮੈਨੂੰ। ਤੇ ਹੁਣ ਜਦੋਂ ਮੈਂ ਸਕੂਲਾਂ 'ਚ ਕਬ ਉਹ ਸਪੀਚਸ ਦਿੰਦੀ ਆ, ਮੈਨੂੰ ਟੀਚਰਸ ਰੈਕਮੈਂਡ ਕਰਦੇ ਨੇ ਕਿਉਂਕਿ ਮੇਰੀ ਕੌਨਫੀਡੈਂਸ ਇਹੀ ਸਟੇਜ ਤੋਂ ਆਈ ਆ ਤੇ ਮੈਂ ਇਹਦੇ ਕੋਲੇ ਇੰਨੀ ਪ੍ਰੈਜੈਂਟੇਸ਼ਨ ਦੀ ਸਕਿੱਲ ਨੇ ਕਿ ਮੈਂ ਸਾਰੇ ਸਟੇਜਸ ਤੇ ਬੋਲ ਕੇ ਉਹਨਾਂ ਨੂੰ ਲਾਈਕ ਕਰ ਸਕਦੀ ਹਾਂ। ਧੰਨਵਾਦ।
ਸਾਡੀ ਪਹਿਲੀ ਪਾਤਸ਼ਾਹੀ ਹਨ ਸ਼੍ਰੀ ਗੁਰੂ ਨਾਨਕ ਦੇਵ ਜੀ। ਉਹਨਾਂ ਨੇ ਸਾਨੂੰ ਥ੍ਰੀ ਇੰਪੋਰਟੈਂਟ ਲੈਸਨ ਦਿੱਤੇ ਆ। ਨੰਬਰ ਵਨ is ਕਿਰਤ ਕਰੋ। ਕਿਰਤ ਕਰੋ ਮੀਨਸ ਹਾਰਡ ਵਰਕ ਕਰੋ। ਨੰਬਰ ਟੂ is ਨਾਮ ਜਪੋ। ਨਾਮ ਜਪੋ ਮੀਨਸ ਵਾਹਿਗੁਰੂ। ਜੈ ਗੁਰੂ ਛੋਟਾ ਕਰੋ ਵਾਹਿਗੁਰੂ। ਜੇ ਸੱਚੀ ਗੁਰ ਛੋਟੇ ਦਸ ਰਾਜਾ, ਜੇ ਗੁਰ ਛੋਟਾ ਕਰੋ ਵਾਹਿਗੁਰੂ।
ਮੇਰੀ ਮਾਂ ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਕਿੰਨਾ ਕੁ ਸਿਮਰਨ ਕਰਿਆ ਕਰਾਂ, ਕਿੰਨਾ ਕੁ ਸਿਮਰਨ ਕਰਿਆ ਕਰਾਂ। ਤੂੰ ਹਰ ਵੇਲੇ ਜਪ ਕਦੀ ਵੀ ਨਾ ਥੱਕ, ਹਰ ਵੇਲੇ ਜਪ ਕਦੀ ਵੀ ਨਾ ਥੱਕ।
ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ।
ਆੜਾ, ਈੜੀ, ਸੱਸਾ, ਹਾਹਾ, ਘੱਗ, ਗੱਗਾ, ਘੱਗਾ, ӈੰਗਾ। ਜੀ ਦਾ ਨਾਮ ਸ੍ਰੀ ਗੁਰੂ ਅਮਰਦਾਸ ਜੀ। ਆਪਣੇ ਫੋਰਥ ਬਾਬਾ ਜੀ ਦਾ ਨਾਮ ਹੈ ਸ੍ਰੀ ਗੁਰੂ ਰਾਮਦਾਸ ਜੀ। ਆਪਣੇ ਫਿਫਥ ਬਾਬਾ ਜੀ ਦਾ ਨਾਮ ਹੈ ਸ੍ਰੀ ਗੁਰੂ ਅਰਜਨ ਦੇਵ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ।
ਨਾਮ ਨਾ ਤੇਰੀ ਸਰਦਾਰੀ ਕਾ ਸਾ ਵਕਤ ਇਹਨੂੰ ਜਾਣ ਤੋਂ ਸਰਦਾਰੀ ਕਾ ਸਾ ਜਦੋਂ ਤੂੰ ਸਜਾਵੇ ਪਿਆਰ ਸੀਸ ਤੇ ਬਾਜਾਂ ਵਾਲਾ ਦਿਨ ਹੈ ਪਿਆਰ।
ਮੇਰੀ ਮਾਂ, ਦੱਸ ਮੇਰੀ ਮਾਂ, ਦੱਸ ਮੇਰੀ ਮਾਂ, ਵਾਹਿਗੁਰੂ ਵਸਦਾ ਕਿਹੜੀ ਥਾਂ, ਵਾਹਿਗੁਰੂ ਵਸਦਾ ਕਿਹੜੀ ਥਾਂ? ਤੇਰੇ ਵਿੱਚ, ਮੇਰੇ ਵਿੱਚ, ਸਾਰਿਆਂ ਦੇ ਦਿਲਾਂ ਵਿੱਚ, ਮੇਰੇ ਵਿੱਚ ਤੇਰੇ।
ਇਸ ਦਾ ਮਾਣ ਵਧਾਈਏ। ਮਾਂ ਬੋਲੀ ਵਿੱਚ ਦਾਤੀ ਕਹਿੰਦੀ, ਰਾਤੀ ਸਾਨੂੰ ਬਾਤ ਸੁਣਾਉਂਦੀ। ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਤੇਰੇ ਘਰ ਪੈਸੋ ਹਰ ਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰ।
ਤੇ ਰਸਦਾ ਪਹਾੜ ਦਾ ਤੁਰੇ ਜਾਂਦੇ ਗੁਰਾਂ ਦੇ ਦੋ ਲਾਲ ਜੀ, ਸਰਸਾ ਨਦੀ ਦੇ ਵਿੱਚ ਚੋਰਾ ਪੈ ਗਿਆ, ਉਸ ਵੇਲੇ ਤਾਂ ਸੁਣ ਲੋ ਹਾਲ ਜੀ। ਤੁਹਾਨੂੰ ਸਾਰੇ ਜੱਗ ਤੋਂ ਲੱਗਣ ਨਿਆਰੇ, ਮੇਰੇ ਮੰਮੀ ਬੜੇ ਪਿਆਰੇ, ਸਾਰੇ ਜੱਗ ਤੋਂ ਲੱਗਣ ਨਿਆਰੇ। ਗੋਦੀ ਚੁੱਕ ਉਠਾਉਣ ਸਵੇਰੇ, ਨਾਲ ਪਿਆਰ ਬੁਲਾਉਣ ਸਵੇਰੇ, ਗੋਦੀ ਚੁੱਕ ਉਠਾਉਣ ਸਵੇਰੇ, ਨਾਲ।
ਭੌਂ ਮੁੰਡਿਓ, ਸਿਰ ਸਤਿਗੁਰ ਦੀ ਛਾਇਆ, ਗਿੱਧਾ ਪਾਉ ਮੁੰਡਿਓ, ਸਿਰ ਸਤਿਗੁਰ ਦੀ ਛਾਇਆ, ਗਿੱਧਾ ਪਾਉ ਮੁੰਡਿਓ। ਹੋ ਹਰੀਆਂ ਮਿਰਚਾਂ ਵਿੱਚ ਸਲੇਰੀ ਚੱਕ ਲੁੰਮੀਏ ਮੁਟਿਆਰੇ, ਨੀ ਕਿਹੜੀ ਗੱਲ ਦਾ ਖਾ ਗਈ ਮਰੋੜਾ?
ਨੀ ਕਿਹੜੀ ਗੱਲ ਦਾ ਖਾ ਗਈ ਮਰੋੜਾ, ਕੀ ਦੁਨੀਆ ਦੇ ਮਾਰੇ ਦੁਖੀਏ ਆਸ਼ਿਕ ਨੂੰ, ਨਾ ਝਿੜਕੀ ਮੁਟਿਆਰੇ ਦੁਖੀਏ ਆਸ਼ਿਕ ਨੂੰ, ਨਾ ਝਿੜਕੀ ਮੁਟਿਆਰੇ ਦੁਖੀਏ ਆਸ਼ਿਕ ਨੂੰ।
ਜਿਹਦੀ ਸਾਹਾਂ ਵਿੱਚ ਫਤਿਹ, ਉਹਦੀ ਰਾਹਾਂ ਵਿੱਚ ਫਤਿਹ। ਜੋ ਬੁਲਾਉਂਦਾ ਢਿੱਲੀ ਫਤਿਹ, ਉਹਨੂੰ ਨਾ ਮਿਲਦੀ ਫਤਿਹ ਗੱਜ ਕੇ। ਜੋ ਬੁਲਾਉਂਦਾ ਹੈ ਫਤਿਹ ਗੱਜ ਕੇ, ਉਹਨੂੰ ਮਿਲਦੀ ਹੈ ਫਤਿਹ ਭੱਜ ਕੇ। ਸਾਰੀ।
ਹਾਂਜੀ, ਉਸ ਤੋਂ ਬਾਅਦ ਜਿੰਨੇ ਵੀ ਬੱਚੇ ਭਾਵੇਂ ਉਹਨਾਂ ਨੇ ਪਾਰਟੀਸਪੇਟ ਨਹੀਂ ਕੀਤਾ, ਉਹ ਇੱਧਰ ਦੀ ਲਾਈਨ ਲਾ ਕੇ ਤੁਰੇ ਆਉਣ ਤੇ ਸਾਰਿਆਂ ਨੂੰ ਅਸੀਂ ਆਹ ਮੈਡਲ ਦੇ ਕੇ ਤੋਰਨਾ, ਉਹਨਾਂ ਦੇ ਗਲਿਆਂ ਵਿੱਚ ਮੈਡਲ ਪਾਵਾਂਗੇ। ਉਹ ਲਾਈਨ ਲਾ ਲਓ ਕੰਧ ਦੇ ਨਾਲ ਨਾਲ, ਜਿੰਨੇ ਵੀ ਬੱਚੇ ਭਾਵੇਂ ਉਹਨਾਂ ਨੇ।